ਬਸ ਤਹਿਸੀਲ ਵੀ ਮੋਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਚੋਟੀਆਂ ਖੁਰਦ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਮੋਗਾ ਆ ਜਾਂਦਾ, ਤੇ ਨੇੜੇ ਦੀ ਗੱਲ ਕਰੀਏ ਤਾਂ ਨੇੜੇ ਤਲਵੰਡੀ ਭਾਈ ਆ ਜਾਂਦਾ। ਚੋਟੀਆਂ ਕਲਾਂ, ਚੋਟੀਆਂ ਖੁਰਦ, ਕਾਲੀਏ ਵਾਲਾ, ਦੌਲਤਪੁਰਾ ਇਹਦੇ ਆਂਢ ਗੁਆਂਢ ਦੇ ਨਗਰ ਆ। ਤੇ ਸੱਜਣੋ, ਤੁਹਾਨੂੰ ਇਸ ਵੀਰ ਦੇ ਕੋਲੋਂ ਇੱਕ ਬੂਰੀ ਮੈਂਹ ਬਿਲਕੁਲ ਤਾਜ਼ੀ ਸੂਈ ਵਿਖਾਉਣ ਲੱਗੇ ਆ, ਤੇ ਇੱਕ ਕੱਟਾ ਵਿਕਾਊ ਆ, ਤੇ ਦੋ ਸੱਜਣੋ ਜਾਨਵਰ ਤੁਹਾਡੇ ਹੋਰ ਕੰਮ ਦੇ, ਇਹ ਵੀ ਵਿਕਰੀ ਵਾਲੇ ਆ। ਇਹ ਜਿਹੜੇ ਸਾਹਮਣੇ ਸਕਰੀਨ ਤੇ ਚੱਲਦੇ ਆ, ਦੇਖੋ ਬੀਟਲ ਜਾਨਵਰ। ਬਾਕੀ ਜਿੰਨੀ ਜਿਹੜਾ ਉਮਰ ਅਮਰ ਦਾ ਹਿਸਾਬ ਕਿਤਾਬ ਹੋਇਆ ਆਪਾਂ ਮਾਲਕਾਂ ਤੋਂ ਕਨਫਰਮ ਕਰ ਲਾਂਗੇ। ਜਿਹੜਾ ਵੀ ਸੱਜਣ ਖਰੀਦਣਾ ਚਾਹੁੰਦਾ ਹੋਇਆ ਤਾਂ ਨੰਬਰ ਸਕਰੀਨ ਤੇ ਵੀਰ ਦਾ ਚੱਲਦਾ ਰਹੂਗਾ, ਤੇ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆਜੋ ਲਈਏ ਜਾਣਕਾਰੀ, ਬੂਰੀ ਮੈਂਹ ਤੋਂ ਕਰਦੇ ਸ਼ੁਰੂ ਆਪਾਂ। ਵੀਰ ਜੀ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬਾਈ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ। ਤੇ ਅੱਜ ਤੁਸੀਂ ਦਰਸ਼ਨ ਦਿੱਤੇ ਆ ਪਹਿਲੀ ਵਾਰ।
ਨਹੀਂ, ਧੰਨਵਾਦ ਮੇਰੇ ਭਰਾ ਦਾ ਵੀ ਧੰਨਵਾਦ।
ਵੈਸੇ ਤਾਂ ਆਪਣੀ ਵੀਡੀਓ ਆਉਂਦੀ ਰਹਿੰਦੀ ਆ ਕਿਤੇ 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 ਪਾ ਲਈਦੀ ਆ ਸ਼ੌਂਕੀਆ ਤੌਰ ਤੇ।
ਹਾਂਜੀ ਹਾਂਜੀ, ਠੀਕ ਆ,
ਤੇ ਅੱਜ ਮੈਂ ਕਿਹਾ ਬਾਈ ਨਾਲ ਹਨਾ ਦਰਸ਼ਨ ਹੋ ਗਿਆ ਨਾ।
ਧੰਨਵਾਦ ਰੱਬ ਦਾ, ਤੂੰ ਯਾਦ ਕੀਤਾ ਯਾਰ ਆਪਾਂ ਨੂੰ।
ਬਾਕੀ ਦਾਣੇ ਪਾਣੀ ਦੀ ਗੱਲ ਆ ਬਾਈ ਹਨਾ, ਤੁਹਾਡੇ ਦਰਸ਼ਨ ਹੋਣੇ, ਦਾਣੇ ਪਾਣੀ ਹਨਾ ਚੁਗਣੀ ਪੈਣੀ ਆ।
ਬਸ ਜਿੱਥੇ ਚੋ ਖਲਾਰੀ ਉਹ ਚੁਗਣੀ ਪੈਣੀ ਆ। ਤੇ ਮੇਰਾ ਵੀਰ ਆਪਣਾ ਐਡਰੈਸ ਫੇਰ ਵੀ ਕਨਫਰਮ ਕਰ ਦੇ।
ਐਡਰੈਸ ਆਪਣਾ ਪਿੰਡ ਚੋਟੀਆਂ ਖੁਰਦ ਆ ਤੇ ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ, ਨੇੜੇ ਤਲਵੰਡੀ ਭਾਈ 5-4 ਕਿਲੋਮੀਟਰ ਤੇ ਪੈ ਜਾਂਦੀ ਆ।
ਓਕੇ, ਮੇਨ ਸੰਦਾਂ ਵਾਲੀ ਤਲਵੰਡੀ, ਤਲਵੰਡੀ ਭਾਈ ਮਸ਼ਹੂਰ।
ਹਾਂ ਹਾਂ, ਜਿਹੜਾ ਇਹ ਆਪਣਾ ਬਠਿੰਡਾ ਰੋਡ ਆ, ਅੰਮ੍ਰਿਤਸਰ ਸਾਹਿਬ ਤੇ ਬਠਿੰਡਾ ਰੋਡ ਆ, ਇਹਦੇ ਤੋਂ 4 ਕਿਲੋਮੀਟਰ ਸਾਈਡ ਤੇ ਆ।
ਹਾਂਜੀ
ਤੇ ਹਾਂ, ਜੀਰਾ ਵੀ ਇੱਥੋਂ 12-13 ਕਿਲੋਮੀਟਰ ਰਹਿ ਜਾਂਦਾ, ਕੋਈ ਜ਼ਿਆਦਾ ਵਾਟ ਨਹੀਂ।
ਹਾਂ, ਬਿਲਕੁਲ ਹਾਈਵੇ ਤੋਂ ਹੀ। ਓਕੇ, ਨੰਬਰ
ਨੰਬਰ ਆਪਣਾ ਹੈਗਾ 9568 94762, 9568 94762।
ਇੱਕ ਵਾਰੀ ਹੋਰ ਕਰੀ ਰਿਪੀਟ।
ਨਾਮ ਮੇਰਾ ਗੁਰਪਿਆਰ ਸਿੰਘ ਆ। ਤੇ ਹਾਂ, ਆਪਣਾ ਦੁੱਧ ਦਾ ਲੈ ਆਈਦੇ ਸੀ ਪਸ਼ੂ, ਪਹਿਲਾਂ ਕਰਦਾ ਰਿਹਾ, ਜਿਹੜੇ ਵੀਰ ਭਰਾ ਮੈਨੂੰ ਜਾਣਦੇ ਆ।
ਘਰੇ ਹੀ ਪਸ਼ੂ ਦੁੱਧ ਤੇ ਲਾਏ ਆ। ਹਾਂਜੀ,
ਜਿਹੜੀ ਲਿਆਂਦੀ ਹੋਊਗੀ ਆਪਾਂ ਦੱਸ ਕੇ ਕਵਾਂਗੇ ਵੀ ਹਾਂ ਲੈ ਇਹ ਲਿਆਂਦੀ ਆ, ਹਾਂ ਗਾਉਂ ਆਈ ਆ।
ਵੀ ਗਾਉਂ ਆਈ ਆ, ਜਿਹੜੀ ਘਰੇ ਚੋਈ ਭਾਲੀ ਆ ਉਹ ਵੀ ਦੱਸਾਂਗੇ।
ਤੇ ਉਹ ਵੀ ਸਾਰਾ ਕੁਝ ਆਪਾਂ ਬਈ ਡਿਟੇਲ ਨਾਲ ਦੱਸਾਂਗੇ ਆਪਣਾ, ਜਿਹੜੇ ਵੀਰ ਜਾਣਦੇ ਆ।
ਵੀ ਮਹਾਰਾਜ ਦਾ ਬੜਾ ਧੰਨਵਾਦ ਆ, ਬੜਾ ਕੁਝ ਦਿੱਤਾ ਰੱਬ ਨੇ,
ਨਾ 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 ਨਾ, ਆਪਣੇ ਨਾਲ ਜਿਹੜੇ ਵੀਰ ਜੁੜੇ ਆ, ਆਪਣੇ ਤੋਂ ਦੋ ਦੋ ਤਿੰਨ ਤਿੰਨ ਪਸ਼ੂ ਲੈ ਕੇ ਗਏ।
ਧੰਨਵਾਦ ਰੱਬ ਦਾ।
ਹਾਂ,
ਤੇ ਸਾਹਿਬ ਇਹਦਾ ਫਿਰ
ਇਹ ਵੀਰ ਜੀ ਮੱਝ ਆਪਾਂ ਲਈ ਸੀ ਤੋਕੜ ਗੱਭਣ, ਜਨਵਰੀ ਦੇ ਵਿੱਚ ਆਪਣੇ ਕੋਲੇ ਆਈ ਸੀ।
ਠੀਕ ਆ, ਤੋਕੜ ਗੱਬਣ ਚੈੱਕ ਪਾਸ।
ਤੋਕੜ ਗੱਭਣ ਚੈੱਕ ਪਾਸ, 3 ਮਹੀਨੇ ਦੀ ਗੱਭਣ ਸੀ।
ਓਕੇ
ਤੇ ਉਦੋਂ ਇਹਦੇ ਥੱਲੇ ਸੀਗਾ 12 ਕੁ ਲੀਟਰ ਦੁੱਧ, 3 ਮਹੀਨਿਆਂ ਦੀ ਗੱਭਣ ਥੱਲੇ।
ਓਕੇ, ਗੱਬਣ ਥੱਲੇ ਖਰੀ ਸੀ ਮੈਂ ਦੁੱਧ ਨੂੰ, ਨਾੜ ਨੂੜ ਬੜੀ ਚੰਗੀ ਆਉਂਦੀ ਹੈ ਨਾ,
ਤੇ ਖਰੀ ਬਹੁਤ ਜ਼ਿਆਦਾ ਬਈ। ਹਾਂ ਬਈ, ਰਿਪੋਰਟ ਤਾਂ ਉਹਨਾਂ ਨੇ ਕਿਹਾ ਸੀ 18 ਲੀਟਰ, ਪਰ 18 ਲੀਟਰ ਤੈਨੂੰ ਪਤਾ ਹੀ ਆ ਹਨਾ, ਬਹੁਤ ਔਖਾ ਬਣਦਾ।
ਵੀ ਬਹੁਤ ਔਖਾ ਬਣਦਾ।
ਚੱਲ ਮੈਂ ਇੰਨੀ ਕੁ ਗਾਰੰਟੀ ਜ਼ਰੂਰ ਦਿੰਦਾ ਵੀ ਮੱਝ ਦੇ ਕਰੈਕਟਰ ਤੇ ਮੈਂ 12 ਲੀਟਰ ਚੋਇਆ 3 ਮਹੀਨਿਆਂ ਦੇ ਥੱਲੇ, ਕਿਉਂਕਿ ਦੁੱਧ ਕੱਢੂਗੀ ਮੱਝ 16 ਕੱਢ ਜੇ, ਹਾਂ 16 ਕੱਢ ਜੇ, 17 ਕੱਢ ਜੇ, 15 ਕੱਢ ਜੇ, ਪਰ ਮੈਨੂੰ ਐਂ ਲੱਗਦਾ ਵੀ 16 ਕਿਲੋ ਦੁੱਧ ਮੈਂ ਚੋ ਸਕਦਾ ਇਹਦੇ ਥੱਲੇ।
ਸੇਵਾ ਵਾਲਾ ਹੋਵੇ। ਠੀਕ ਆ, ਠੀਕ ਆ, ਵੀ ਸਾਂਭ ਬਹੁਤ ਆ ਤੇਰੀ।
ਹਾਂ ਹਾਂ, ਕਿਉਂਕਿ ਮੱਝ 'ਚ ਕੋਈ ਕਮੀ ਹੈ ਹੀ ਨਹੀਂ ਬਈ।
ਠੀਕ ਆ। ਸੂਆ ਕਿਹੜਾ ਹੁਣ ਸੂਈ ਆ?
ਸੂਆ ਬਈ ਮੈਂ ਲਿਆਂਦੀ,
ਠੀਕ ਆ।
ਕਿਉਂਕਿ ਹਰੇਕ ਬੰਦਾ ਦੂਜੇ ਤੋਂ ਤੀਜਾ ਨਹੀਂ ਲੰਘਣ ਦਿੰਦਾ, ਹਨਾ।
ਹਾਂ, ਅਗਲਾ ਆਪਦੀ ਸਮਝ ਲਾ ਲੇ।
ਤੇ ਮੈਂ ਨਹੀਂ ਕਹਿੰਦਾ ਇਹ ਦੂਜੇ ਆ, ਮੈਂ ਨਹੀਂ ਕਹਿੰਦਾ ਤੀਜੇ ਆ, ਤੇ ਮੱਝਾਂ ਦਾ 26 26 ਸੂਏ ਸੂੰਦੀਆਂ, ਹਨਾ, ਕਿਉਂਕਿ ਤੀਜੇ ਚੌਥੇ ਸੂਏ ਜਾ ਕੇ ਤਾਂ ਮੱਝ ਬਣਦੀ ਆ ਯਾਰ, ਹਨਾ।
ਸੂੰਦੀਆਂ ਕਰਮਾਂ ਵਾਲੀਆਂ, ਕੋਈ ਸ਼ੱਕ ਨਹੀਂ, ਮਸਾਂ ਹੀ।
ਜੇ ਪਹਿਲਣ ਦੂਜਣ ਦੁੱਧ ਨਹੀਂ ਦਿੰਦੀਆਂ, ਤੈਨੂੰ ਇਹ ਪਤਾ, ਹਨਾ।
ਵਾਕਈ ਵਾਕਈ ਸਹੀ ਆ।
ਤੇ ਬਾਕੀ ਆਪਾਂ ਦਾ ਜਿੰਨਾ ਕੁ ਇਹ ਸੂਈ ਆ ਤੀਜੀ ਚਵਾਈ ਅੱਜ ਤੜਕੇ, ਹਾਂ, ਯਾਨੀ ਕਿ ਇਹਨੂੰ ਸਮਝ ਲੈ ਵੀ ਤੀਜੀ ਚਵਾਈ ਹਜੇ ਖਾਲੀ ਨਹੀਂ ਕੀਤੀ ਬਈ ਇਹ।
ਇਹ ਸੂਈ ਕਦੋਂ ਆ ਵੀਰੇ ਗੁਰਪ੍ਰੀਤ? ਓਕੇ, ਠੀਕ ਆ।
ਹਾਂ, ਖਾਲੀ ਨਹੀਂ ਹੋਈ ਮੱਝ।
ਤੀਜੀ ਚਵਾਈ ਕੱਲ ਦੀ ਸੂਈ ਸ਼ਾਮ ਸ਼ੂਮ ਦੀ ਰਾਤ ਨੂੰ, ਤੇ ਚੋਣ ਚਾਣ 100 ਦਾ 100
ਹਾਂ, ਇਹ ਰਾਤ ਨੂੰ ਸੂਈ ਸੀ ਬਈ। ਹਾਂ, ਯਾਨੀ ਕਿ ਚੋਣ ਚਾਣਾ ਐਨ ਪੂਰੀ ਵਧੀਆ, ਆਪਾਂ ਦਿਖਾ ਵੀ ਦੇਣੀ ਆ ਧਾਰਾ ਮਾਰ ਕੇ।
ਕੱਟਾ ਦੇਗੀ ਹੈ। ਅੱਛਾ, ਓਕੇ, ਕੱਟਾ ਪੂਰਾ।
ਹਾਂ, ਕੱਟਾ ਦੇ ਗਈ ਆ ਤੇ ਹੈ ਬੂਰਾ ਹੀ ਆ ਕੱਟਾ, ਉਹਦਾ ਸੀਲ ਸਲਾਗਾ ਕੋਈ ਜਾਨੀ ਕਿ ਹੈ ਨਹੀਂ, ਕੋਈ ਉਹੋ ਜਿਹੀ ਨਹੀਂ ਗੱਲ।
ਠੀਕ ਆ, ਓਕੇ।
ਹਾਂ, ਯਾਨੀ ਕਿ ਬੰਦਾ ਚੋਵੇ, ਬੁੜੀ ਚੋਵੇ, ਕੋਈ ਨਹੀਂ ਲਾਂਭੇ ਵਾਲੀ, ਨਹੀਂ ਨਹੀਂ, ਜਮਾ ਹੀ ਨਹੀਂ ਬਾਈ।
ਹਾਂ ਵੀ ਲਾਂਭੇ ਵਾਲੀ ਗੱਲ ਨਹੀਂ। ਠੀਕ ਹੈ, ਇਹਦੀ ਤੋਰ ਚੈੱਕ ਕਰਾ ਦਈਏ, ਉਸ ਤੋਂ ਬਾਅਦ ਧਾਰਾਂ ਵਿਖਾ ਦਈਏ।
ਬਾਕੀ ਹਾਂ ਹਾਂ,
ਆਹ ਦੇਖੋ ਬੱਚਾ ਬਿਲਕੁਲ ਤਾਜੀ ਸੂਈ ਵੀ ਕੱਲ ਦੀ ਬੂਰੀ। ਮੈਂ ਤੁਹਾਨੂੰ ਚੋਟੀਆਂ ਖੁਰਦ ਆ ਗਿਆ ਸੱਜਣੋ
ਇੱਕ ਜਿਹੜਾ ਵੀ ਮੇਰਾ ਵੀਰ ਭਰਾ ਆਊਗਾ ਉਹਨੂੰ ਆਪਾਂ ਦੁੱਧ ਫਟਦਾ ਦੇਣਾ।
ਜੀ। ਠੀਕ ਆ, ਵੀ ਬੌਲੇ ਵਾਲਾ।
ਹਾਂ, ਬੋਲਾ ਹੈਗਾ, ਇਹ ਨਹੀਂ ਗੱਲ ਵੀ ਆ ਗੱਲ ਕਰਨ ਦੀ ਆ ਵੀ ਦੁੱਧ ਫਟੂਗਾ।
ਠੀਕ ਆ, ਵੀ ਕੌਲੀ ਚਮਚਾ ਲਿਆਵੇ ਤੇ ਬੌਲੀ ਖਾ ਕੇ ਜਾਵੇ।
ਹਾਂ, ਬੋਲੀ ਖਾ ਕੇ ਜਾਵੇ।
ਧੰਨਵਾਦ। ਲੈ ਵੀ ਸੱਜਣੋ, ਕਰ ਲੋ ਤੋਰ ਚੈੱਕ। ਵੱਡੇ ਬਾਡੀ ਸਟਰਕਚਰ ਦੀ ਮੈਂ ਬੂਰੀ, ਪਿੰਡ ਚੋਟੀਆਂ ਖੁਰਦ ਆ ਗਿਆ, ਜ਼ਿਲ੍ਹਾ ਮੋਗਾ ਆ ਗਿਆ, ਨੇੜੇ ਤਲਵੰਡੀ ਭਾਈ ਆ ਗਿਆ। ਚੱਲ ਪੁੱਤ ਚੱਲ, ਵੇਖੋ ਤੋਰਾ ਚੈੱਕ ਕਰ ਲੋ, ਥਣ ਦਾ ਆਕਾਰ। ਬਾਕੀ ਵੀਰ ਕਹਿੰਦਾ ਧਾਰਾਂ ਚੈੱਕ ਕਰਾ ਦਿੰਨੇ ਆ, ਸ਼ੰਕਾ ਹੀ ਦੂਰ ਕਰ ਦਿੰਨੇ ਕਹਿੰਦਾ ਭੈਣਾਂ ਭਰਾਵਾਂ ਦੀ। ਵੇਖੋ
ਲੈ ਪੁੱਤ ਬਾਲਟੀ ਲੈ ਉੱਥੋਂ ਚੱਕ ਬਾਲਟੀ।
ਕਿਆ ਬਾਤ ਹੈ, ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਐਂਡ। ਆਹ ਚੈੱਕ ਕਰ ਲਓ ਬੱਚੇ ਬੁੱਚੇ ਤੇ ਬਾਕੀ ਤੁਹਾਨੂੰ ਧਾਰਾਂ ਹੀ ਜਦੋਂ ਚੈੱਕ ਕਰਾ ਦੇਣੀਆਂ ਤੇ ਫਿਰ ਤਾਂ ਮਗਰ ਹੀ ਕੁਛ ਨਹੀਂ ਰਹਿ ਜਾਣਾ।
ਹਾਂ ਨਾ
ਬੜਾ ਚੰਗਾ ਦੁੱਧ ਦਿੰਦੀ ਰਹੀ ਆ ਸੱਜਣੋ ਕਰਮਾਂ ਵਾਲੀ।
ਨਾ, ਮੱਝ ਬਈ ਉਦਾਂ ਹੀ ਵੱਡੀ ਆ, ਤੇ ਜਿਹੜਾ ਬੰਦਾ ਬਈ ਪਾਰਖੂ ਆ।
ਹਾਂ
ਇਹ ਮੱਝ ਨਾ ਆਪਾਂ ਵੇਚਣ ਵਾਸਤੇ ਨਹੀਂ ਲਈ ਸੀ ਸੰਧੂ ਸਾਹਿਬ, ਇਹ ਮੇਰੇ ਭਤੀਜੇ ਨੇ ਆਪਣੀ ਰਿਸ਼ਤੇਦਾਰੀ ਚੋਂ ਲੈ ਕੇ ਘਲਾਈ ਸੀ ਮੱਝ।
ਠੀਕ ਆ, ਹਾਂਜੀ, ਓਕੇ,
ਇਹ ਮੱਝ ਆਈ ਆ ਹਾਤੇ ਚੋਂ, ਫਾਜ਼ਿਲਕਾ ਦੀ ਮੱਝ ਆ
ਠੀਕ ਆ। ਫਾਜ਼ਿਲਕੇ, ਮੁਕਤਸਰ ਫਾਜ਼ਿਲਕਾ, ਹੋਰ ਫਾਜ਼ਿਲਕਾ।
ਉਹ। ਹਾਂ, ਫਾਜ਼ਿਲਕਾ ਤੋਂ ਦਰਿਆ ਦੀ ਏਰੀਏ ਦੀ ਆ, ਦਰਿਆ ਏਰੀਏ ਦੀ ਆ ਮੱਝ।
ਠੀਕ ਆ,
ਤੇ ਇਹ ਆਏ, ਹਾਂ,
ਲਿਆ ਖਾਂ ਬੱਚਾ ਇਹਦਾ ਨੇੜੇ।
ਹੁਣ ਧਾਰਾਂ ਕਿੰਨੀਆਂ ਕੁ ਮੰਨ ਲਏ ਅਗਲਾ ਬੌਲਾ?
ਬਾਈ ਜੀ ਕਹਿਣ ਨੂੰ ਤਾਂ ਆਪਾਂ ਜਿੰਨਾ ਮਰਜ਼ੀ ਕਹਿ ਲਈਏ, ਪਰ ਹਾਂ ਹੋਊਗਾ ਇਹਦੇ ਥੱਲੇ ਬਾਈ ਜੀ 9 ਕਿਲੋ ਦੇ ਕਰੀਬ ਆ।
ਆ ਜੀਵ ਨੇ ਕਿਹੜਾ ਜਵਾਬ ਦੇਣਾ। ਠੀਕ ਆ, 8 ਕਿਲੋ ਖੁੱਲਾ ਮੰਨ ਲੇ।
ਹਾਂ ਹਾਂ, 9 ਕਿਲੋ ਹੀ ਨਿਕਲੂਗਾ ਬਾਈ, ਜੇ ਉਦਾਂ ਕਹਿਣਾ ਤਾਂ 10 ਕਹਿ ਦਿੰਨੇ ਆ।
ਨਹੀਂ, 9 8 9 ਕਿਹੜਾ ਬੌਲਾ ਥੋੜਾ।
ਹਾਂ ਹਾਂ, ਬਾਕੀ ਗੱਲ ਪਤਾ ਕੀ ਆ, ਤੀਜੀ ਚੋਂ ਆਈ ਆ ਹਜੇ ਦੀ, ਖਾਲੀ ਹੋਈ ਨਹੀਂ ਹਜੇ।
ਹਾਂ, ਇਹਦੇ ਚ ਕੀ ਸਾ ਥਣ ਵਗਦੇ ਹੀ ਦੇ ਦੇ।
ਹਾਂ, ਪਰ ਜਾਣੀ ਕਿ ਦੁੱਧ ਬਾਈ ਹੈਗਾ ਇੰਨਾ ਜਿਹੜਾ ਆਪਾਂ ਕਹਿਤਾ ਓਨਾ ਹੋਊਗਾ ਦੁੱਧ।
ਠੀਕ ਆ, ਧੰਨਵਾਦ। ਸੱਜਣੋ, ਬੱਚਾ ਛੜਾਤਾ ਤੁਹਾਨੂੰ, ਪਸਮ ਲੈਣ ਦਿਓ, ਤੋਂ ਬਾਅਦ ਧਾਰਾਂ ਚੈੱਕ ਕਰਾਉਣੀ। ਸੱਜਣੋ, ਪਸਮਾ ਜਿਹੜਾ ਮੱਝ ਨੇ ਕਰ ਲਿਆ ਕਰਮ ਵਾਲੀ ਨੇ, ਕੱਟਾ ਬੰਨ ਲੈਣ ਦਿਓ।
ਬੁੜੀਆਂ ਤੋਂ ਹਾਂ
ਵੇਖਿਓ ਥਾਣਾ ਜਿਹੜਾ ਪਸਮਾ ਠੋਕਿਆ ਨਾ, ਜਿਵੇਂ ਕਹਿੰਦੇ ਵੀ ਰੂਹ ਖੁਸ਼ ਵਾਲੀ ਗੱਲ ਹੀ ਆ। ਬੜਾ ਜ਼ਬਰ ਪਸਮਾ ਠੋਕਿਆ ਮੈਂ ਨੇ ਤੇ ਦੁੱਧ ਦੇਊਗੀ। ਇਹ ਆਹ ਚੈੱਕ ਕਰੋ ਥਾਣਾ ਦਾ ਵੇਖੋ।
ਵੇ
ਹੁਣ ਤੁਹਾਨੂੰ ਦੋ ਦੋ ਧਾਰਾਂ ਚੈੱਕ ਕਰਾ ਦਿੰਨੇ, ਬਾਕੀ ਤਸੱਲੀ ਤੁਸੀਂ ਕਰਨੀ ਹੈ। ਬਾਕੀ
ਕੋਈ ਬਈ ਧਾਰ ਕਿਸੇ ਥਣ 'ਚ ਵੱਧ ਘੱਟ ਨਾੜ ਗੰਢ ਕੁਛ ਵੀ ਆ, ਜੇ ਕੋਈ ਬਾਈ ਹੋਵੇ ਉਹਦੀ ਆਪਣੀ ਫੁੱਲ ਗਾਰੰਟੀ ਆ ਬਾਈ।
ਹਾਂਜੀ,
ਵੀਡੀਓ 'ਚ ਬੋਲਦੇ ਆ ਆਪਾਂ।
ਧੰਨਵਾਦ ਵੀਰੇ, ਧੰਨਵਾਦ ਧੰਨਵਾਦ।
ਹਾਂ, ਕਈ ਵਾਰੀ ਕੋਈ ਵੀਰ ਭਰਾ ਹਨਾ ਸੋਚ ਲੈਂਦਾ ਕੋਈ ਬਾਈ ਨਿਕਲਿਆ ਹੋਵੇ, ਕੋਈ ਨਾੜ ਨਿਕਲਿਆ ਹੋਵੇ, ਕੋਈ ਗੰਢ ਨਿਕਲਿਆ ਹੋਵੇ, ਆਪਣੀ ਕੋਈ ਧਾਰਾਂ ਘੱਟ ਹੋਣ ਕਿਸੇ ਤੇ ਆਪਣੀ ਫੁੱਲ ਗਾਰੰਟੀ ਆ।
ਹਾਂਜੀ,
ਆਹ ਪੋਲੀ ਵੇਖ ਲੈ ਬਾਈ,
ਵੇਖੋ ਸੱਜਣੋ, ਆ ਛੱਤ ਨਾਲ ਧਾਰਾਂ ਲਾਉਣ ਵਾਲੀ ਗੱਲ ਹੀ ਹੈ, ਵਾਕਿਆ ਹੀ ਓਕੇ ਆ ਜਮਾਂ।
ਹਾਂ ਹੈ, ਆਹ ਦੇਖ ਲਾ, ਨੱਕ ਭਰ ਜਾਂਦਾ ਬਾਈ।
ਹਾਂ, ਮਾਰ ਦੇ ਦੋ ਦੋ ਧਾਰਾਂ ਮੇਰਾ ਵੀਰ।
ਆ ਨੇੜੇ ਆ ਜਾ ਤੂੰ,
ਮੈਂ ਕਿਹਾ ਮੇਰੇ ਤੋਂ ਡਰ ਨਾ ਜਾਵੇ ਵਿਚਾਰੀ।
ਆਹ ਦੇਖ ਲਾ।
ਅਗਲੇ ਥਣਾਂ ਦੀ ਚਵਾਈ ਆ ਹਨਾ, ਮਗਰਲਿਆਂ ਚੋਂ ਹੀ ਮਾਰਦੇ ਮੇਰਾ ਵੀਰ।
ਹਾਂ,
ਬਾਕੀ ਸੱਜਣੋ ਤਸੱਲੀ ਤੁਸੀਂ ਕਰਨੀ ਆ, ਅਸੀਂ ਤਾਂ ਫਿਰ ਵੀ ਜਿੰਨਾ ਕੁ ਸਾਡਾ ਫਰਜ਼ ਆ ਉਹ ਪੂਰਾ ਕੀਤਾ ਵਾ। ਚੱਲ ਓਕੇ ਆ ਵੀਰ, ਬਾਅਦ ਚ ਫਿਰ ਚੰਗਾਲੀ ਬੱਚਾ ਬੁੱਚਾ। ਆ ਜਾ ਮੇਰਾ ਭਰਾ। ਤੇ ਰੇਟ ਇਹਦਾ ਕੀ ਕਰੇਗਾ?
ਰੇਟ ਵੈਸੇ ਤਾਂ ਸੰਧੂ ਸਾਹਿਬ ਤੈਨੂੰ ਪਤਾ ਹੀ ਆ ਵੀ ਇਹ ਬੂਰੀਆਂ ਮੱਝਾਂ ਹਨਾ, ਇਹ ਸ਼ੌਂਕੀਆ ਤੌਰ ਤੇ ਰੱਖੀਆਂ ਜਾਂਦੀਆਂ, ਰੱਖੀ ਮੈਂ ਵੀ ਸ਼ੌਂਕੀਆ ਤੌਰ ਤੇ ਸੀ ਹਨਾ, ਤੇ ਮੇਰੇ ਤੋਂ ਹੁਣ ਸਾਂਭਦੇ ਨਹੀਂ ਪਸ਼ੂ, ਮੈਂ ਤੈਨੂੰ ਸਹੀ ਗੱਲ ਦੱਸ, ਤੇ ਮੈਂ ਤਾਂ ਕਰਕੇ ਮਜਬੂਰ ਹੋ ਗਿਆ।
ਠੀਕ ਆ, ਓਕੇ, ਹਾਂਜੀ
ਤੇ ਮੁੱਲ ਤਾਂ ਨਹੀਂ ਆਪਾਂ ਇਹਦਾ ਕਰਦੇ, ਮੁੱਲ ਜੇ ਕਰਾਉਣਾ ਤਾਂ 1.40 ਕਰਾ ਲੈਣ,
ਠੀਕ ਆ।
ਮੁੱਲ ਕਰਾਉਣਾ ਤਾਂ 1.40 ਕਰਾ ਦੇਣ। ਇਹ 1.28 ਦੀ ਮੱਝ ਦੇ ਦਾਂਗੇ ਬਈ ਆਪਾਂ, 28,000 ਦੀ ਮੱਝ ਦੇਵਾਂਗੇ।
1,28,000 ਦੀ ਦੇ ਦਾਂ। ਓਕੇ, ਧੰਨਵਾਦ ਵੀਰੇ ਤੇਰਾ ਵੀ।
ਹਾਂ
ਤੇ ਬਾਕੀ ਆਏ ਭੈਣ ਭਰਾ ਦਾ ਮਾਨ ਤਾਨ ਹੋ ਜੂ।
ਹਾਂ, ਮਾਣ ਤਾਣ ਤਾਂ ਚੱਲ ਹਰੇਕ ਬੰਦੇ ਦਾ ਹੁੰਦਾ, ਪਰ ਆਪਾਂ ਪੈਸੇ ਹੀ ਜਾਇਜ਼ ਮੰਗਿਆ ਯਾਰ ਹਨਾ।
ਹਾਂ, ਜੈ ਜਾ ਨਹੀਂ, ਸਿਆਣੀ ਗੱਲ ਆ। ਆ ਕੱਟਾ ਇਹਦਾ ਕੀ ਲੇਖਾ ਜੋਖਾ?
ਆਹੀ ਮੱਝ ਇਹ ਆਪਣੀ ਜਿਹੜੀ ਘਰੇ ਮੱਝ ਆ ਉਹਦਾ ਇਹ, ਤੇ ਇਹ ਹੁਣ ਮੈਂ ਤੈਨੂੰ ਦੱਸੀ ਆ ਨਾ ਵੀ ਇਹ ਸਾਲ ਦਾ ਹੋ ਗਿਆ ਬਈ, ਮੱਝ ਸੂਪੀ ਦੁਬਾਰਾ।
ਹਾਂ, ਓਕੇ, ਠੀਕ ਆ, ਓਕੇ।
ਤੇ ਇਹਦਾ ਲੇਖਾ ਤੋਰ ਕੇ ਦੇਖਣਾ ਸੰਧੂ ਸਾਹਿਬ ਕੇ,
ਨਹੀਂ ਵਿਖਾ ਦੇ ਆਈ।
ਲੇਖਾ ਜੋਖਾ ਇਹਦਾ ਕੋਈ ਬਾਹਲਾ ਨਹੀਂ, ਲੰਮਾ ਚੌੜਾ ਨਹੀਂ ਗਾ।
ਠੀਕ ਆ, ਦੇ ਕਿੰਨੇ ਦਾ ਦਈਏ, ਕੋਈ ਸਾਂਭ ਲੂਗਾ ਭੈਣ ਭਰਾ?
11,000 ਰੁਪਏ ਦੇ ਦਾਂ, ਕੋਈ 15 ਨਹੀਂ, ਕੋਈ 18 ਨਹੀਂ, ਕੋਈ 16 ਨਹੀਂ, 11,000 ਰੁਪਏ ਦੇ ਦੇ ਦਾਂਗੇ ਜਿਹੜਾ ਮਰਜ਼ੀ।
ਠੀਕ ਆ, ਧੰਨਵਾਦ। 11,000 ਜਿਹੜਾ ਮਰਜ਼ੀ ਸੱਜਣ ਆ ਜੇ।
ਬਾਕੀ ਨਾ ਇੱਕ ਗੱਲ ਜਿਹੜੇ ਵੀਰ ਭਰਾ ਦੇਖਣਾ, ਟੈਸਟੀਕਲ ਆ, ਮੱਝ ਵੀ ਚੰਗੀ ਆਪਣੇ ਕੋਲ ਜਿਹਦਾ ਹੈਗਾ।
ਹਾਂ ਵਾਕਿਆ ਟੈਸਟਿਕ ਹਾਂ, ਉਹਦੀ ਕੱਟੀ ਪਾਲੀ ਆ ਨਾ ਬੜੀ ਟੌਪ ਦੀ।
ਹਾਂ ਹਾਂ,
ਤੇ ਆਹ ਜਾਨਵਰਾਂ ਦਾ ਕੀ ਹਿਸਾਬ ਆ ਵੀਰ?
ਇਹ ਬਈ ਦੋਨੇ ਬੀਟਲ ਆ।
ਬੀਟਲ ਆ ਹਨਾ, ਕੰਨ ਕੜੇ ਕੜੇ ਇਹਨਾਂ ਦੇ।
ਹਾਂ, ਤੇ ਇਹ ਦੋਨੇ ਉਹੀ ਮੈਂ ਤੈਨੂੰ ਦੱਸਿਆ ਨਾ, ਮੈਨੂੰ ਸ਼ੌਂਕ ਨਾਲ ਰੱਖੀਆਂ ਸੀ ਮੇਰੀਆਂ, ਤੇ ਮੇਰੇ ਕੋਲੇ ਆ ਪਿੰਜਰਾ, ਪਿੰਜਰੇ ਦੇ ਵਿੱਚ ਰੱਖੀਆਂ, ਕਿਉਂਕਿ ਜਦੋਂ ਮੈਂ ਛੱਡਦਾ ਨਾ ਫਿਰ ਮਸ਼ੀਨ ਦੀ ਤਾਰ ਨੂੰ ਪੈਂਦੀਆਂ।
ਓਕੇ, ਹਾਂ ਠੀਕ ਆ। ਹਾਂ ਇਹਨਾਂ ਦੀ ਆਦਤ ਹੁੰਦੀ ਆ।
ਤੇ ਹੁਣ ਨਾ ਮੇਰੇ ਲੋਟ ਨਹੀਂ ਆ ਰਿਹਾ ਕੰਮ, ਮੈਂ ਤੈਨੂੰ ਸਹੀ ਗੱਲ ਦੱਸਾਂ।
ਇਹ ਕਿੰਨੇ ਦਾ ਜੋੜਾ ਦੇ ਦੇਣਾ? ਆਹ ਗੱਭਣ ਤਾਂ ਨਹੀਂ ਲਾਲ?
ਨਹੀਂ ਨਹੀਂ ਨਹੀਂ, ਝੂਠ ਨਹੀਂ ਮਾਰਦੇ ਬਾਈ, ਗੱਭਣ ਨਹੀਂ ਆ, ਦੋਨੇ ਖਾਲੀ ਆ।
ਅੱਛਾ ਖਾਲੀ ਆ ਹਜੇ ਦੋਵੇਂ।
ਇਹ ਮੇਰੇ ਹਿਸਾਬ ਨਾਲ ਅਸੀਂ ਲੈਂਦੀਆਂ ਮਾਰਚ ਚ, ਤੇ ਹੁਣ ਮਹੀਨੇ ਗਿਣ ਲੈ ਜੋ ਕਿੰਨੇ ਬੱਚੇ ਲਿਆਏ ਮੈਂ ਛੋਟੇ ਛੋਟੇ।
ਓਕੇ ਠੀਕ ਆ, ਠੀਕ ਆ,
ਤੇ ਜੋੜਾ ਇਹ ਦੇ ਦਾਂਗੇ ਬਾਈ ਆਪਾਂ, ਮੰਗਣ ਨੂੰ ਤਾਂ ਆਪਣਾ 20-20 ਹਜ਼ਾਰ ਮੰਗ ਲਈਏ ਆਪਾਂ, ਪਰ ਆਪਾਂ 32,000 ਦਾ ਜੋੜਾ ਦੇ ਦਾਂਗੇ।
ਠੀਕ ਆ।
ਉਹ ਵੀ ਮੈਂ 16, ਕਿਉਂਕਿ ਉਹ ਵੀ ਆਪਾਂ ਉਹ ਪੈਸੇ ਲਏ ਆ ਜਿਹੜਾ ਖਰਚਾ ਵੀ, ਜਾਣੀ ਕਿ ਖਰਚਾ ਆ, ਹਾਂ, ਕਿਉਂਕਿ ਮੈਂ ਖਰੀਦੀਆਂ ਹੀ ਆ, ਜਾਣੀ ਕਿ ਕਿਉਂਕਿ 8-8 ਹਜ਼ਾਰ ਦਾ ਬੱਚਾ ਬਾਈ 8,500 ਦਾ ਮਿਲਦਾ ਬੀਟਲ ਦਾ ਘੱਟ ਤੋਂ।
16-16 ਹਜ਼ਾਰ ਦੀਆਂ। ਹਾਂ ਵੀ ਸੰਭਾਈ ਲਈ ਆ। 16
ਹਾਂ ਹਾਂ,
16-16 ਹਜ਼ਾਰ ਦੀਆਂ ਦੇ ਦੇਣੀਆਂ, ਬਾਕੀ ਆਏ ਭੈਣ ਭਰਾ ਦਾ ਪਿਆਰ ਮੁਹੱਬਤ ਹੋ ਜੂ, ਮਾੜਾ ਮੋੜ ਛੋੜ ਛਾਪਾ ਲਾ ਲਗੇ।
ਆ ਜਾਣੀ ਕਿ ਮਾੜਾ ਮੋਟਾ ਤੈਨੂੰ ਇਹ ਪਤਾ ਹੀ ਆ ਹਨਾ। ਹਾਂ, ਕਿਉਂਕਿ।
ਸੱਜਣੋ ਇਹ ਐਨੀਮਲ ਜਿਹੜੇ ਤੁਹਾਨੂੰ ਵਿਖਾਤੇ ਆ ਪਿੰਡ ਚੋਟੀਆਂ ਖੁਰਦ, ਜ਼ਿਲ੍ਹਾ ਮੋਗਾ, ਨੇੜੇ ਤਲਵੰਡੀ ਭਾਈ ਚਾ ਭਰਾ ਦੇ ਕੋਲੇ ਵਿਕਰੀ ਵਾਲੇ। ਧੰਨਵਾਦ, ਤੁਸੀਂ ਇੰਨਾ ਕੁ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ।